ਭਗਵੰਤ ਮਾਨ ਐਮਪੀ ਹੋਣ ਵੇਲੇ ਇਹ ਕਹਿੰਦਾ ਹੁੰਦਾ ਸੀ ਕਿ ਨਸ਼ਾ ਬਾਹਰੋਂ ਨਹੀਂ ਆਉਂਦਾ, ਨਸ਼ਾ ਇੱਥੇ ਹੀ ਬਣਦਾ। ਸਰਕਾਰ ਨੂੰ ਪਤਾ, ਪੁਲਿਸ ਨੂੰ ਪਤਾ। ਜੇ ਭਗਵੰਤ ਮਾਨ ਐਮਪੀ ਹੁੰਦੇ ਨੂੰ ਇਹ ਪਤਾ ਸੀ ਕਿ ਨਸ਼ਾ ਇੱਥੇ ਹੀ ਆਉਂਦਾ, ਇੱਥੇ ਹੀ ਬਣਦਾ, ਇੱਥੇ ਹੀ ਫੈਕਟਰੀਆਂ, ਫਿਰ 3.5 ਸਾਲਾਂ ਦੇ ਵਿੱਚ ਉਹ ਫੈਕਟਰੀਆਂ ਦੇ ਮਾਲਕ ਨਸ਼ਾ ਵੇਚਣ ਵਾਲਿਆਂ ਨੂੰ ਕਿਉਂ ਨਹੀਂ ਗ੍ਰਿਫਤਾਰ ਕਰਿਆ? ਜਾਣੀ
ਮੋਰਚਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਹ ਕਹਿੰਦਾ ਸੀ ਕਿ ਕੰਮੀਆਂ ਦੀ ਗੱਲ ਕਰਦਾ ਸੀ, ਸੰਤ ਰਾਮਦਾਸੀ ਦੇ ਗੀਤਾਂ ਦੀ ਗੱਲ ਕਰਦਾ ਸੀ। ਇਹ ਕਹਿੰਦਾ ਸੀ ਆਟਾ ਦਾਲ ਨਹੀਂ ਦੇਣਾ, ਅਸੀਂ ਲੋਕਾਂ ਨੂੰ ਕੰਮ ਦੇਣਾ। ਸਰਕਾਰ ਨੇ ਕਿਹਾ ਕਿ ਅਸੀਂ 2500 ਰੁਪਏ ਪੈਨਸ਼ਨ ਦੇਵਾਂਗੇ। ਔਰਤਾਂ ਨਾਲ ਵਾਅਦਾ ਕੀਤਾ ਸੀ ਕਿ 11-1100 ਦੇਵਾਂਗੇ। ਇਹਨਾਂ ਕਿਹਾ ਕਿ 16 ਅਸੀਂ ਮੈਡੀਕਲ ਕਾਲਜ ਖੋਲਾਂਗੇ। ਇਹਨਾਂ ਨੇ ਕਾਲਜਾਂ ਦੇ ਵਿੱਚ ਹੀ, ਭਾਸ਼ਣਾਂ ਦੇ ਵਿੱਚ ਹੀ ਮਾਲਵਾ ਨਹਿਰ ਕੱਢਤੀ ਜਿਹੜਾ।
Aad Sach TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਕੌਰ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਨਵੈਨਸ਼ਨ ਕੀਤੀ ਜਾ ਰਹੀ ਆ। ਖੜੇ ਆ ਬਠਿੰਡੇ ਦੇ ਵਿੱਚ, ਗੱਲਬਾਤ ਕਰਦੇ ਆ ਕਿਸਾਨ ਯੂਨੀਅਨ ਦੇ ਆਗੂ ਦੇ ਨਾਲ। ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਜੁੜ ਚੁੱਕੇ ਆ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਰਜੀਤ ਹਨੀ, ਬੀਕੇਯੂ ਡਕੌਂਦਾ ਜੀ।
ਹਾਂ, ਡਕੌਂਦਾ। ਕੀ ਮੰਗਾਂ ਮਸਲੇ ਆ ਜਿਨ੍ਹਾਂ ਨੂੰ ਲੈ ਕੇ ਆਪਾਂ ਕਨਵੈਨਸ਼ਨ ਕਰ ਰਹੇ ਆ?
ਮੰਗਾਂ ਮਸਲੇ ਤੇ ਹੈ ਕਿ ਜਿਹੜੇ ਪਿਛਲੇ 6 ਮਹੀਨੇ ਤੋਂ ਸਰਕਾਰ ਸਾਰੇ ਵਰਗਾਂ ਤੇ ਜ਼ਬਰ ਕਰ ਰਹੀ ਆ, ਉਸ ਦੇ ਵਿਰੋਧ ਦੇ ਵਿੱਚ ਸੰਯੁਕਤ ਮੋਰਚੇ ਨੇ ਜਗਰਾਵਾਂ, ਸੰਗਰੂਰ ਤੇ ਬਠਿੰਡੇ ਦੇ ਵਿੱਚ ਵੱਡੀਆਂ ਕਾਨਫਰੰਸਾਂ ਕਰਨ ਦਾ ਐਲਾਨ ਕੀਤਾ ਸੀ, ਸਰਕਾਰ ਨੂੰ ਚੇਤਾਵਨੀ ਦੇਣ ਦਾ ਐਲਾਨ ਕੀਤਾ ਸੀ ਕਿ ਜ਼ਬਰ ਨਾਲ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ, ਜ਼ਬਰ ਨਾਲ ਲੋਕਾਂ ਨੂੰ ਮੂੰਹ ਬੰਦ ਨਹੀਂ ਕਰਾਇਆ ਸਕਦਾ, ਜ਼ਬਰ ਢਾਹ ਕੇ ਸਰਕਾਰ ਲੋਕਾਂ ਦੇ ਹੱਕੀ ਮੰਗਾਂ ਜਿਹੜੀਆਂ ਉਹਨਾਂ ਨੂੰ ਰੋਕ ਨਹੀਂ ਸਕਦੀ। ਇਸ ਦੇ ਸੰਬੰਧ ਦੇ ਵਿੱਚ ਅੱਜ ਬਠਿੰਡਾ ਵਿੱਚ ਵੱਡੀ ਕਾਨਫਰੰਸ ਕਰ ਰਹੇ ਹਾਂ ਤੇ ਸਰਕਾਰ ਨੂੰ ਚੇਤਾਵਨੀ ਦੇਣੀ ਆ ਅੱਜ ਦੇ ਜਿਹੜੇ ਇਕੱਠ ਨੂੰ।
ਇੱਕ ਪਾਸੇ ਕਿਸਾਨ ਆਗੂ ਆ ਜਿਹੜਾ ਸਰਕਾਰ ਨੂੰ ਕਹਿ ਰਿਹਾ ਵੀ ਜ਼ਬਰ ਕਰ ਰਹੀ ਹੈ ਸਰਕਾਰ ਜ਼ਬਰ ਕਰ ਰਹੀ ਹੈ, ਪਰ ਦੂਸਰੇ ਪਾਸੇ ਜਿਹੜੀ ਸਰਕਾਰ ਆ ਉਹ ਕਹਿ ਰਹੀ ਆ ਅਸੀਂ ਨਸ਼ੇ ਬੰਦ ਕਰ ਰਹੇ ਆ, ਅਸੀਂ ਲੋਕਾਂ ਦੇ ਹੱਕਾਂ ਦੀਆਂ ਗੱਲਾਂ ਕਰ ਰਹੇ ਆ, ਨਵੀਂ ਸਿੱਖਿਆ ਕ੍ਰਾਂਤੀ ਲੈ ਕੇ ਆਏ ਆ। ਮਤਲਬ ਇਸ ਤਰ੍ਹਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਕਿਸਾਨ ਆਗੂ ਤੋਂ ਪੁੱਛਦੇ ਆ ਵੀ ਇਹ ਕਿੰਨਾ ਕੁ ਸੱਚ ਆ, ਕੀ ਸੱਚ ਆ ਜੀ ਇਸ ਬਾਰੇ?
ਦੇਖੋ, 3.5 ਸਾਲਾਂ ਦੇ ਵਿੱਚ ਜੇ ਗਰਾਊਂਡ ਤੇ ਜਾ ਕੇ ਦੇਖਣਾ ਹੋਵੇ, ਲੋਕਾਂ ਦੇ ਵਿੱਚ ਜਾ ਕੇ ਦੇਖਣਾ ਹੋਵੇ, ਲੋਕਾਂ ਤੋਂ ਰਿਪੋਰਟ ਮਿਲਦੀ ਆ, ਸਰਕਾਰ ਨਸ਼ੇ ਦੇ ਵਿੱਚ ਫੇਲ ਰਹੀ ਆ। ਜਿਨ੍ਹਾਂ ਨੇ ਕਿਹਾ ਕਿ ਆਉਂਦੇ ਸਾਰ ਸਾਡੀ ਸਰਕਾਰ ਜਿਹੜਾ ਚਿੱਟਾ ਬੰਦ ਕਰੂਗੀ, ਮੁਕੰਮਲ ਬੰਦ ਕਰੂਗੀ। ਕੇਜਰੀਵਾਲ ਕਹਿੰਦਾ ਸੀ ਕਿ ਸਾਨੂੰ ਪਤਾ ਕੌਣ ਕੌਣ ਨਸ਼ਾ ਵੇਚਦੇ ਆ, ਉਹਦੇ ਵਿੱਚ ਉਹਨੇ ਮਜੀਠੀਏ ਦਾ ਨਾਂ ਲੈਤਾ ਸੀ ਤੇ ਬਾਅਦ ਦੇ ਵਿੱਚ ਮਜੀਠੀਏ ਤੋਂ ਮਾਫੀ ਮੰਗਿਆ ਸੀਗਾ। ਫਿਰ ਸਾਬਕਾ ਜਿਹੜਾ ਡੀਜੀ ਆ ਜੇਲ੍ਹਾਂ ਦਾ, ਉਹਦੀ ਰਿਪੋਰਟ ਆ, ਸਰਕਾਰ ਨੂੰ ਪਤਾ, ਉਸ ਰਿਪੋਰਟ ਤੇ ਕੁਝ ਨਹੀਂ ਕੀਤਾ। ਭਗਵੰਤ ਮਾਨ ਐਮਪੀ ਹੋਣ ਵੇਲੇ ਇਹ ਕਹਿੰਦਾ ਹੁੰਦਾ ਸੀ ਕਿ ਨਸ਼ਾ ਬਾਹਰੋਂ ਨਹੀਂ ਆਉਂਦਾ, ਨਸ਼ਾ ਇੱਥੇ ਹੀ ਬਣਦਾ। ਸਰਕਾਰ ਨੂੰ ਪਤਾ, ਪੁਲਿਸ ਨੂੰ ਪਤਾ। ਜੇ ਭਗਵੰਤ ਮਾਨ ਐਮਪੀ ਹੁੰਦੇ ਨੂੰ ਇਹ ਪਤਾ ਸੀ ਕਿ ਨਸ਼ਾ ਇੱਥੇ ਹੀ ਆਉਂਦਾ, ਇੱਥੇ ਹੀ ਬਣਦਾ, ਇੱਥੇ ਹੀ ਫੈਕਟਰੀਆਂ, ਫਿਰ 3.5 ਸਾਲਾਂ ਦੇ ਵਿੱਚ ਉਹ ਫੈਕਟਰੀਆਂ ਦੇ ਮਾਲਕ ਨਸ਼ਾ ਵੇਚਣ ਵਾਲਿਆਂ ਨੂੰ ਕਿਉਂ ਨਹੀਂ ਗ੍ਰਿਫਤਾਰ ਕਰਿਆ? ਜਾਣੀ ਕਿ ਚੋਣਾਂ ਲੈਣ ਦੇ ਮਾਰਿਆਂ ਨੇ ਪ੍ਰੋਪੋਗੰਡਾ ਬਹੁਤ ਕੀਤਾ। ਉਸ ਤੋਂ ਬਾਅਦ ਅਕਾਲੀ ਕਾਂਗਰਸੀਆਂ ਵਾਲਾ ਬਿਲਕੁਲ ਸੇਮ ਇਹਨਾਂ ਦਾ ਕੰਮ ਆ। ਜਿਵੇਂ ਉਹਨਾਂ ਦੇ ਹਿੱਸੇ ਪੱਤੀ ਚੱਲਦੇ ਸੀ, ਉਵੇਂ ਇਹਨਾਂ ਦੇ ਚੱਲਦੇ ਆ। ਪੁਲਿਸ ਵੀ ਵਿੱਚ ਆ, ਨਸ਼ੇ ਦੇ ਕਾਰੋਬਾਰ ਆ। ਇਹਨਾਂ ਤਿੰਨਾਂ ਦਾ ਕਾਰੋਬਾਰ ਆ ਜਿਹੜਾ ਗੱਠਜੋੜ ਆ, ਉਹ ਲਗਾਤਾਰ 3.5 ਸਾਲਾਂ ਤੋਂ ਚੱਲਦਾ। ਉਹ ਚੜੀ ਆ ਜਿਹੜੀ ਲਾਈਨ ਆ ਜਿਹੜੀ, ਉਹ ਕੱਟ ਨਹੀਂ ਸਕੇ, ਸਿਰਫ ਗੱਲਾਂ ਰਾਹੀਂ ਕਰ ਰਹੇ ਆ।
ਸਰਕਾਰ ਕਿਤੇ ਨਾ ਕਿਤੇ ਇਹ ਵੀ ਕਹਿ ਰਹੀ ਆ ਵੀ ਅਸੀਂ ਗਰਾਊਂਡ ਤੇ ਜਾ ਕੇ, ਸਾਡੇ ਐਮਐਲਏ ਪਿੰਡਾਂ 'ਚ ਜਾ ਕੇ ਜਿਹੜਾ ਲੋਕਾਂ ਦੀਆਂ ਹਾਲਤਾਂ ਬਾਰੇ ਜਾਣਕਾਰੀ ਲੈਂਦੇ ਆ, ਪਰ ਕਿਸਾਨ ਆਗੂ ਸਾਨੂੰ ਘੇਰ ਲੈਂਦੇ ਆ। ਇਸ ਬਾਰੇ ਕੀ ਕਹੋਗੇ?
ਦੇਖੋ, ਇਹ ਕਹਿੰਦੇ ਸਾਨੂੰ ਘੇਰ ਲੈਂਦੇ ਆ। ਸਾਡਾ ਜਮਹੂਰੀ ਹੱਕ ਆ। ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ ਕਿ ਤੁਸੀਂ ਸ਼ਾਂਤਮਈ ਤਰੀਕੇ ਨਾਲ ਆਪਦੀ ਗੱਲ ਕਹਿ ਸਕਦੇ ਹੋ। ਸਾਨੂੰ ਚੰਡੀਗੜ੍ਹ 'ਚ ਨਹੀਂ ਜਾਣ ਦਿੱਤਾ, ਅਸੀਂ ਦਿੱਲੀ ਨੂੰ ਜਾਂਦੇ ਸੀ, ਸਾਨੂੰ ਉੱਥੇ ਨਹੀਂ ਜਾਣ ਦਿੱਤਾ। ਜੇ ਅਸੀਂ ਐਮਐਲਏ ਕੋਲੇ ਜਾਂਦੇ ਆ, ਐਮਐਲਏ ਗੱਲ ਨਹੀਂ ਸੁਣਦਾ, ਡੀਸੀ ਕੋਲੇ ਜਾਂਦੇ ਆ, ਡੀਸੀ ਨਹੀਂ ਗੱਲ ਸੁਣਦਾ। ਜਿਹੜਾ ਤੁਹਾਡਾ ਚੁਣਿਆ ਹੋਇਆ ਹਲਕੇ ਦਾ ਐਮਐਲਏ ਆ, ਉਸ ਕੋਲ ਹੀ ਤੁਸੀਂ ਗੱਲ ਕਰੋਗੇ। ਉਹਦੇ ਨਾਲ ਗੱਲ ਕਰਨ ਲਈ ਜਿਹੜੇ ਜਾਂਦੇ ਆ ਤਾਂ ਫੋਰਸ ਝੋਕ ਦਿੰਦੇ ਆ। ਜਾਣੀ ਕਿ ਹੁਣ ਤੁਸੀਂ ਪਹਿਲੀ ਵਾਰ ਦੇਖਿਆ ਕਿ ਸਿੱਖਿਆ ਕ੍ਰਾਂਤੀ ਦਾ ਪ੍ਰਚਾਰ ਕਰਨਾ ਪੁਲਿਸ ਦੇ ਜ਼ੋਰ ਤੇ, ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਉਣੀ ਆ ਪੁਲਿਸ ਦੇ ਜ਼ੋਰ ਤੇ, ਜੇ ਕਿਤੇ ਉਦਘਾਟਨ ਕਰਨਾ ਪੁਲਿਸ ਦੇ ਜ਼ੋਰ ਤੇ। ਜੇ ਭਾਈ ਤੁਸੀਂ ਲੋਕਾਂ ਲਈ ਕੰਮ ਕੀਤਾ, ਲੋਕਾਂ ਲਈ ਤੁਸੀਂ ਹਰਮਨ ਪਿਆਰੇ ਹੋ, ਲੋਕਾਂ ਲਈ ਤੁਸੀਂ ਸਭ ਕੁਝ ਕਰ ਰਹੇ ਹੋ, ਤਾਂ ਫਿਰ ਫੋਰਸ ਲਿਜਾਣ ਦੀ ਕੀ ਲੋੜ ਆ? ਫੋਰਸ ਲਿਜਾ ਕੇ ਤੁਸੀਂ ਲੋਕਾਂ ਨੂੰ ਕਮਰਿਆਂ 'ਚ ਬੰਦ ਕਰ ਦਿੰਦੇ ਹੋ, ਲੋਕਾਂ ਦੀ ਗੱਲ ਨਹੀਂ ਸੁਣਨ ਦਿੰਦੇ। ਜਦੋਂ ਕਿਤੇ ਐਮਐਲਏ ਉਦਘਾਟਨ ਕਰਦਾ, ਉਹਦੇ ਨਾਲ ਚਾਰ ਦੀਵਾਰੀ ਦੇ ਨਾਲ ਪੁਲਿਸ ਖੜੀ ਹੁੰਦੀ ਆ। ਜਾਣੀ ਕਿ 3.5 ਸਾਲਾਂ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਇੱਕ ਪ੍ਰਾਪਤੀ ਨਹੀਂ ਦੱਸ ਸਕਦੀ ਕਿ ਜਿਹੜੀ ਲੋਕਾਂ ਨੂੰ ਇਹ ਕਹਿ ਸਕੇ ਵੀ ਆਹ ਕੰਧ ਤੇ ਲਿਖਿਆ ਪੜ੍ਹ ਲਓ ਕਿ ਸਰਕਾਰ ਨੇ ਇਹ ਕੀਤਾ। ਨਸ਼ਿਆਂ 'ਚ ਇਹ ਫੇਲ ਹੋ ਗਏ, ਹੈਲਥ 'ਚ ਇਹ ਫੇਲ ਹੋ ਗਏ, ਜਾਣੀ ਕਿ ਜਿਹੜਾ ਪਾਣੀ ਦੀ ਗੱਲ ਕਰਦੇ ਸੀ ਬਚਾਉਣ ਦੀ, ਉਹਦੇ 'ਚ ਇਹ ਫੇਲ ਹੋ ਗਏ, ਖੇਤੀ ਨੀਤੀ ਦੀ ਗੱਲ ਕਰਦੇ ਸੀ, ਉਹਦੇ 'ਚ ਫੇਲ ਹੋ ਗਏ। 3.5 ਸਾਲਾਂ ਦੇ ਵਿੱਚ ਇੱਕ ਵੀ ਸਰਕਾਰ ਐ ਪ੍ਰਾਪਤੀ ਗਿਣਾ ਦੇ ਕਿ ਸਾਡੀ ਆਹ ਪ੍ਰਾਪਤੀ ਆ, ਆਹ ਅਸੀਂ ਕੀਤਾ ਸੀ, ਮੰਨ ਜਾ।
ਮਾਨ ਸਰਕਾਰ ਇਹ ਵੀ ਕਹਿੰਦੀ ਵੀ ਸਾਡੀ ਕੇਂਦਰ ਨਾਲ ਕਿਤੇ ਨਾ ਕਿਤੇ ਗੱਲ ਚੱਲ ਰਹੀ ਹੈ, ਕਿਸਾਨਾਂ ਦੇ ਮਸਲਿਆਂ ਦਾ ਹੱਲ ਕਰਾਂਗੇ, ਪਰ ਇਹ ਕਿਸਾਨ ਵੀ ਜਿਹੜੇ ਸ਼ਾਂਤੀ ਨਾਲ ਬੈਠਣ ਵੀ ਧਰਨੇ ਮੁਜ਼ਾਹਰੇ ਲਾਉਂਦੇ ਆ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ। ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਧਰਨੇ ਮੁਜ਼ਾਹਰੇ ਲੱਗੇ ਆ, ਬਹੁਤ ਸਾਰੀ ਪਰੇਸ਼ਾਨੀ ਆਈ ਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਸਰਕਾਰ ਪਰੇਸ਼ਾਨੀ ਪੈਦਾ ਕਰਦੀ ਹੈ ਕਿ ਕਿਸਾਨ ਪੈਦਾ ਕਰਦੇ ਆ?
ਰਾਜਵਿੰਦਰ ਜੀ, ਜਿਹੜਾ ਸਿਆਣਾ ਡਾਕਟਰ ਹੁੰਦਾ, ਉਹ ਪਹਿਲਾਂ ਬਿਮਾਰੀ ਦਾ ਹੱਲ ਲੱਭਦਾ ਵੀ ਕਿੱਥੋਂ ਇਹ ਬਿਮਾਰੀ ਆ, ਕਿਉਂ ਹੋਈ ਆ। ਜੇ ਲੋਕ ਧਰਨੇ ਮੁਜ਼ਾਹਰੇ ਕਰਦੇ ਆ, ਲੋਕਾਂ ਦੀ ਸਮੱਸਿਆ ਦੇਖੇ ਸਰਕਾਰ ਕੀ ਆ। ਸਾਡੀ ਧੱਕੇ ਨਾਲ ਜ਼ਮੀਨ ਅਕਵਾਇਰ ਹੋ ਰਹੀ ਆ, ਸਰਕਾਰ ਪੈਸੇ ਨਹੀਂ ਦੇ ਰਹੀ। ਜੇ ਸਰਕਾਰ ਨੇ ਪੈਸੇ ਨਹੀਂ ਦੇਣੇ, ਧੱਕੇ ਨਾਲ ਜ਼ਮੀਨ ਅਕਵਾਇਰ ਕਰਨੀ ਆ, ਫਿਰ ਬੰਦਾ ਰੋਊਗਾ। ਖੇਤ ਮਜ਼ਦੂਰ ਆ, ਇਹ ਕਹਿੰਦਾ ਸੀ ਕਿ ਕੰਮੀਆਂ ਦੀ ਗੱਲ ਕਰਦਾ ਸੀ, ਸੰਤ ਰਾਮਦਾਸੀ ਦੇ ਗੀਤਾਂ ਦੀ ਗੱਲ ਕਰਦਾ ਸੀ। ਇਹ ਕਹਿੰਦਾ ਸੀ ਆਟਾ ਦਾਲ ਨਹੀਂ ਦੇਣਾ, ਅਸੀਂ ਲੋਕਾਂ ਨੂੰ ਕੰਮ ਦੇਣਾ। ਜਾਣੀ ਕਿ ਜੇ ਖੇਤ ਮਜ਼ਦੂਰ ਨੂੰ ਦਿਹਾੜੀ ਨਾ ਲੱਗੂ, ਉਹਦੇ ਜਵਾਕ ਤਾਂ ਭੁੱਖੇ ਮਰਨਗੇ। ਜੇ ਸਰਕਾਰ ਜ਼ਮੀਨਾਂ ਖਰੀਦੂਗੀ, ਕਾਰਪੋਰੇਟ ਘਰਾਣਿਆਂ ਦੇਊਗੀ, ਜਿੱਥੇ ਸਾਡੇ ਖੇਤ ਮਜ਼ਦੂਰਾਂ ਦਾ ਚੁੱਲ੍ਹਾ ਚੌਂਕਾ ਗੁਜ਼ਾਰਾ ਹੁੰਦਾ, ਖੇਤਾਂ ਦੇ ਵਿੱਚ ਕੰਮ ਕਰਦੇ ਆ, ਉਹ ਵਿਚਾਰੇ ਕਿੱਧਰ ਨੂੰ ਜਾਣਗੇ? ਜੇ ਕਿਸੇ ਪਾਸੇ ਕੰਮ ਨਹੀਂ, ਜੇ ਕਿਸੇ ਪਾਸੇ ਉਹਨਾਂ ਦੀ ਗੱਲ ਨਾ ਸੁਣਵਾਈ ਹੋਊ, ਫਿਰ ਉਹ ਧਰਨੇ ਹੀ ਲਾਉਣਗੇ ਨਾ। ਸਮੱਸਿਆ ਤਾਂ ਇਹ ਵੀ ਪਹਿਲਾਂ ਸਮੱਸਿਆ ਦੇਖੇ ਸਰਕਾਰ ਕੀ ਆ। ਸਰਕਾਰ ਨੇ ਕਿਹਾ ਕਿ ਅਸੀਂ 2500 ਰੁਪਇਆ ਪੈਨਸ਼ਨ ਦੇਵਾਂਗੇ। ਔਰਤਾਂ ਨਾਲ ਵਾਅਦਾ ਕੀਤਾ ਸੀ ਕਿ 11-1100 ਦੇਵਾਂਗੇ। ਇਹਨਾਂ ਕਿਹਾ ਕਿ 16 ਅਸੀਂ ਮੈਡੀਕਲ ਕਾਲਜ ਖੋਲਾਂਗੇ। ਇਹਨਾਂ ਨੇ ਕਾਲਜਾਂ ਦੇ ਵਿੱਚ ਹੀ, ਭਾਸ਼ਣਾਂ ਦੇ ਵਿੱਚ ਹੀ ਮਾਲਵਾ ਨਹਿਰ ਕੱਢਤੀ। ਜਿਹੜਾ ਕੰਮੀਆਂ ਦੇ ਵਿਹੜੇ ਦੀ ਗੱਲ ਕਰਦਾ ਸੀ, ਉਹ ਸੰਤ ਰਾਮਦਾਸੀ ਦੇ ਗੀਤਾਂ ਦੀ ਗੱਲ ਕਰਦਾ ਸੀ। 27 ਏਕੜ ਜਿਹੜੀ 927 ਏਕੜ ਜ਼ਮੀਨ ਆ, ਉਹ ਕਿਸੇ ਦੇ ਨਾਂ ਨਹੀਂ। ਭਾਰਤ ਦਾ ਕਾਨੂੰਨ ਇਹ ਕਹਿੰਦਾ ਕਿ 17 ਏਕੜ ਤੋਂ ਵੱਧ, 17.5 ਏਕੜ ਤੋਂ ਵੱਧ ਰੱਖ ਨਹੀਂ ਸਕਦੇ। ਤੇ ਉਹ ਕੰਮੀ ਇਹੀ ਕਹਿੰਦੇ ਕਿ ਭਾਈ ਆਹ ਜਿਹੜੀ ਜ਼ਮੀਨ ਹੈ ਕਿਰਤੀ ਲੋਕਾਂ ਨੂੰ ਦਿਓ, ਜਿਨ੍ਹਾਂ ਦੀ ਤੂੰ ਗੱਲ ਕਰਦਾ। ਤੇ ਜੇ ਭਾਈ ਉਹਨਾਂ ਦੀ ਗੱਲ ਨਹੀਂ ਸੁਣਨੀ, ਉਹਨਾਂ ਨੂੰ ਚੱਕ ਕੇ ਜੇਲ੍ਹਾਂ ਸਿੱਟਣਾ, ਜੇ ਉਹਨਾਂ ਤੇ ਡਾਂਗ ਵਰ੍ਹਾਉਣੀ ਆ, ਤਾਂ ਫਿਰ ਲੋਕ ਅੱਕੇ ਵੇ ਕਰਨਗੇ ਕੀ? ਅਸੀਂ ਸ਼ੌਂਕ ਨੂੰ ਸੜਕ ਨਹੀਂ ਰੋਕਦੇ ਕਦੇ, ਮਜਬੂਰੀ ਬਸ। ਤੇ ਇਹ ਜਿਹੜਾ ਬਣਾ ਰਿਹਾ ਕਿ ਲਗਾਤਾਰ ਸੜਕ ਰੋਕਦੇ ਆ, ਇਹ ਬੀਜੇਪੀ ਦੀ ਪਾਲਿਸੀ ਤੇ ਆ ਕਿ ਸ਼ਹਿਰੀ ਵਰਗ ਨੂੰ ਤੇ ਮਜ਼ਦੂਰਾਂ ਨੂੰ ਖਿਲਾਫ ਕਰ ਦਈਏ ਕਿ ਯਾਰ ਜੱਟਾਂ ਨੂੰ ਸਭ ਕੁਝ ਮਿਲਣ ਦੇ ਬਾਵਜੂਦ ਇਹ ਰੌਲਾ ਪਾਉਂਦੇ ਆ। ਜਾਣੀ ਕਿ ਜਿਹੜਾ ਹੇਠਲਾ ਤਬਕਾ, ਜਿਹਦੀ ਪਿੰਡਾਂ 'ਚ ਭੁਗਤ ਨਹੀਂ ਮਜ਼ਦੂਰਾਂ ਦੀ, ਜਿਹੜੀ ਕਿਤੇ ਥਾਣੇ ਕਚਹਿਰੀ ਨਹੀਂ ਭੁਗਤ, ਜਿਹੜੇ ਐਮਐਲਏ ਮਨਰੇਗਾ ਦੇ ਕੰਮ 'ਚ ਵੀ ਦਖਲ ਦਿੰਦੇ ਆ, ਤੇ ਜੇ ਉਹ ਜਥੇਬੰਦ ਹੋ ਕੇ ਸੰਘਰਸ਼ ਕਰਦੇ ਆ ਤਾਂ ਸਰਕਾਰ ਨੂੰ ਇਹ ਗੱਲ ਚੁੱਭਦੀ ਆ ਕਿ ਸਾਡੇ ਮੂਹਰੇ ਸਵਾਲ ਕਿਉਂ ਕਰਦੇ ਆ? ਸਾਡੇ ਐਸਸੀ ਐਮਐਲਏ ਕਿੰਨੇ ਆ? ਕਦੇ ਉਹਨਾਂ ਨੇ ਗੱਲ ਉਠਾਈ ਕਿ 17 ਏਕੜ ਤੋਂ ਵੱਧ ਜਿਹੜੀ ਜ਼ਮੀਨ ਆ ਉਹ ਨਹੀਂ ਰੱਖ ਸਕਦੇ? ਕਦੇ ਸਾਡੇ ਐਸਸੀ ਐਮਐਲਏ ਨੇ ਗੱਲ ਉਠਾਈ ਕਿ ਭਾਈ ਜਿਹੜਾ ਸਰਕਾਰੀ ਕਾਨੂੰਨ ਕਹਿੰਦਾ ਕਿ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਆ? ਜਦੋਂ ਸਰਕਾਰ ਦੇ ਵਿੱਚ ਬੈਠੇ ਹੋਏ ਨੁਮਾਇੰਦੇ ਨਾਲ ਗੱਲ ਕਰਨ, ਫਿਰ ਲੋਕ ਆਪਣੀਆਂ ਜਥੇਬੰਦੀਆਂ ਰਾਹੀਂ, ਸੰਘਰਸ਼ ਰਾਹੀਂ ਪ੍ਰਾਪਤ ਕਰ ਸਕਦੇ ਆ। ਤੇ ਸਰਕਾਰ ਨੂੰ ਇਹ ਗੱਲ ਚੁੱਭਦੀ ਆ ਕਿ ਵਿਰੋਧੀ ਧਿਰ ਕੋਈ ਹੈ ਹੀ ਨਹੀਂ। ਵਿਰੋਧੀ ਧਿਰ ਦਾ ਰੋਲ ਜਿਹੜੀਆਂ ਜਥੇਬੰਦੀਆਂ ਕਰ ਰਹੀਆਂ, ਇਸ ਤੋਂ ਘਬਰਾ ਕੇ ਉਹ ਕਹਿੰਦੇ ਆ ਕਿ ਜਥੇਬੰਦੀਆਂ ਵਿਕਾਸ ਦੇ ਵਿੱਚ ਡਿੱਕਾ ਮਾਰਦੀਆਂ।
ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ।